Punjab ਦੀ ਰਾਜਧਾਨੀ Chandigarh ਦੀ ਗੱਲ ਕਰਾਂਗੇ। Chandigarh ਦੇ ਵਿੱਚ ਸਿਆਸਤ ਪੂਰੀ ਤਰ੍ਹਾਂ ਭਖੀ ਹੋਈ ਹੈ। ਪਿਛਲੇ ਦਿਨਾਂ ਦੇ ਵਿੱਚ ਕੁਝ ਸਿਆਸੀ ਘਟਨਾਵਾਂ ਅਜਿਹੀਆਂ ਵਾਪਰੀਆਂ ਜਿਸ ਨੇ ਸਾਰਿਆਂ ਨੂੰ ਹੈਰਾਨ ਕੀਤਾ, ਖਾਸ ਤੌਰ ਤੇ ਪੰਜਾਬੀ ਤੇ ਸਿੱਖ ਭਾਈਚਾਰੇ ਨੂੰ ਬਹੁਤ ਹੈਰਾਨ ਕੀਤਾ। ਪਹਿਲਾਂ ਗੱਲ ਸ਼੍ਰੋਮਣੀ ਅਕਾਲੀ ਦਲ ਦੀ ਕਰ ਲੈਂਦੇ ਆ। ਸ਼੍ਰੋਮਣੀ ਅਕਾਲੀ ਦਲ ਨੇ ਜਿੱਥੇ ਖਡੂਰ ਸਾਹਿਬ ਦੇ ਵਿੱਚ ਉਮੀਦਵਾਰ ਉਤਾਰਿਆ ਵਿਰਸਾ ਸਿੰਘ ਵਲਟੋਹਾ, ਉਸ ਨੂੰ ਲੈ ਕੇ ਪੰਥਕ ਧਿਰਾਂ ਜਿਹੜੀਆਂ ਉਹਨਾਂ ਨੂੰ ਕਹਿੰਦੀਆਂ ਨੇ ਕਿ ਇੱਥੇ ਉਮੀਦਵਾਰ ਨਹੀਂ ਉਤਾਰਨਾ ਚਾਹੀਦਾ ਸੀ। ਦੂਜੇ ਪਾਸੇ Chandigarh, ਜਿੱਥੇ ਉਹਨਾਂ ਨੇ ਪਹਿਲਾਂ ਉਮੀਦਵਾਰ ਉਤਾਰਿਆ ਸੀ ਹਰਦੀਪ ਸਿੰਘ ਵਟਰੇਲਾ, ਉਸ ਤੋਂ ਬਾਅਦ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਜਾਂਦੇ ਆ। ਡਿਪਟੀ ਮੇਅਰ ਵੀ ਰਿਹਾ, ਸੀਨੀਅਰ ਡਿਪਟੀ ਮੇਅਰ ਵੀ ਰਿਹਾ ਤੇ ਕੌਂਸਲਰ ਵੀ ਰਿਹਾ, ਪਰ ਅਚਾਨਕ ਉਹਨਾਂ ਦੀ ਟਿਕਟ ਨੂੰ ਵਾਪਸ ਦੇ ਕੇ ਤੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਜਾਂਦੇ ਆ। ਉਸ ਤੋਂ ਬਾਅਦ ਚਰਚਾਵਾਂ ਸੀ ਕਿ ਸ਼੍ਰੋਮਣੀ ਅਕਾਲੀ ਦਲ ਕੋਈ ਨਾ ਕੋਈ ਉਮੀਦਵਾਰ ਆਪਣਾ Chandigarh ਦੇ ਵਿੱਚ ਜ਼ਰੂਰ ਉਤਾਰੇਗਾ, ਪਰ ਇਹਨਾਂ ਚਰਚਾਵਾਂ ਤੇ ਵਿਸ਼ਰਾਮ ਲੱਗ ਚੁੱਕਿਆ, ਕਿਉਂਕਿ ਕੁਝ ਦਿਨਾਂ ਬਾਅਦ ਹੀ ਵੋਟਾਂ ਨੇ, ਹਲੇ ਤੱਕ ਉਹਨਾਂ ਨੇ ਕੋਈ ਵੀ ਆਪਣਾ ਉਮੀਦਵਾਰ ਨਹੀਂ ਉਤਾਰਿਆ। ਦੂਜੇ ਪਾਸੇ ਆਮ ਆਦਮੀ ਪਾਰਟੀ, ਜਿਹੜੀ ਕਿ ਮੁੱਖ ਮੰਤਰੀ ਭਗਵੰਤ ਮਾਨ ਹੱਕਾਂ ਦੀ ਗੱਲ ਕਰਦੇ ਆ, ਪੰਜਾਬ ਦੇ ਹੱਕ ਲੈਣ ਦੀ ਗੱਲ ਕਰਦੇ ਆ, ਉਹਨਾਂ ਦੇ ਉਮੀਦਵਾਰ ਮਨੀਸ਼ ਤਿਵਾਰੀ, ਜਿਹੜੇ ਕਿ ਕਾਂਗਰਸ ਪਾਰਟੀ ਦੇ ਵੀ ਉਮੀਦਵਾਰ ਨੇ ਤੇ ਆਮ ਆਦਮੀ ਪਾਰਟੀ ਦੇ ਵੀ ਉਮੀਦਵਾਰ ਨੇ, ਉਹਨਾਂ ਨੇ ਐਲਾਨ ਕੀਤਾ ਕਿ ਅਸੀਂ Chandigarh ਨੂੰ ਸੂਬੇ ਦਾ ਦਰਜਾ ਦਵਾਂਗੇ। ਤਾਂ ਸਿੱਧੇ ਰੂਪ ਦੇ ਵਿੱਚ ਇਹ ਮੰਨਿਆ ਜਾ ਸਕਦਾ ਕਿ ਜੇਕਰ Chandigarh ਨੂੰ ਸੂਬੇ ਦਾ ਦਰਜਾ ਮਿਲਦਾ ਤਾਂ ਪੰਜਾਬ ਦਾ ਦਾਅਵਾ ਖਤਮ ਹੋ ਜਾਵੇਗਾ। ਇਸ ਤੋਂ ਇਲਾਵਾ ਸਾਂਝੇ ਉਮੀਦਵਾਰ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਦੇ ਉਮੀਦਵਾਰ ਮਨੀਸ਼ ਤਿਵਾਰੀ ਨੇ ਕਿਹਾ ਕਿ ਜਿਸ ਤਰ੍ਹਾਂ ਦੀਆਂ ਆਮ ਆਦਮੀ ਪਾਰਟੀ ਗਰੰਟੀਜ਼ ਦਿੰਦੀ ਹੈ, ਉਸੇ ਤਰ੍ਹਾਂ ਦੀਆਂ ਗਰੰਟੀਆਂ Chandigarh ਦੇ ਵਿੱਚ ਵੀ ਦਿੱਤੀਆਂ ਗਈਆਂ ਕਿ ਅਸੀਂ ਬਿਜਲੀ ਹੈ ਜਿਹੜੀ ਉਹ ਮੁਫਤ ਕਰਾਂਗੇ ਤੇ ਨਾਲ ਹੀ ਵੀਹ ਹਜ਼ਾਰ ਲੀਟਰ ਹੈ ਜਿਹੜਾ ਉਹ ਪਾਣੀ ਮੁਫਤ ਦਿੱਤਾ ਜਾਵੇਗਾ ਤੇ ਜਿਨ੍ਹਾਂ ਦੀ ਆਮਦਨ ਵੀਹ ਹਜ਼ਾਰ ਤੋਂ ਘੱਟ ਹੈ ਮਹੀਨੇ ਦੇ ਤੌਰ ਤੇ ਉਹਨਾਂ ਨੂੰ ਮੁਫਤ ਬਿਜਲੀ ਦਿੱਤੀ ਜਾਵੇਗੀ, ਨਾਲ ਹੀ ਵੀਹ ਹਜ਼ਾਰ ਲੀਟਰ ਪਾਣੀ ਵੀ ਮੁਫਤ ਦਿੱਤਾ ਜਾਵੇਗਾ। ਆਮ ਆਦਮੀ ਪਾਰਟੀ ਅਕਸਰ ਅਜਿਹੀਆਂ ਗਰੰਟੀਆਂ ਦਿੰਦੀ ਹੈ, ਉਸੇ ਤਰ੍ਹਾਂ ਦੀਆਂ ਗਰੰਟੀਆਂ Chandigarh ਦੇ ਵਿੱਚ ਮਨੀਸ਼ ਤਿਵਾਰੀ ਉਹਨਾਂ ਦੇ ਸਾਂਝੇ ਉਮੀਦਵਾਰ ਨੇ, ਉਹਨਾਂ ਨੇ ਦਿੱਤੀਆਂ। ਉਸ ਤੋਂ ਬਾਅਦ ਪੰਜਾਬ ਦੀ ਸਿਆਸਤ ਪੂਰੀ ਤਰ੍ਹਾਂ ਭਖੀ ਦਿਖਾਈ ਦਿੱਤੀ ਤੇ ਉਸ ਤੋਂ ਬਾਅਦ BJP ਦੇ ਪ੍ਰਧਾਨ ਸੁਨੀਲ ਜਾਖੜ ਨੇ ਆਮ ਆਦਮੀ ਪਾਰਟੀ ਦੇ ਮੁਖੀ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਥਿਤੀ ਸਪਸ਼ਟ ਕਰਨ ਨੂੰ ਕਿਹਾ। ਨਾਲ ਹੀ ਕਾਂਗਰਸ ਪਾਰਟੀ ਦੇ ਚੰਨੀ, ਵੜਿੰਗ ਅਤੇ ਰੰਧਾਵਾ ਨੂੰ ਕਿਹਾ ਕਿ ਤੁਸੀਂ ਦੱਸੋ ਕਿ ਇਸ ਬਾਰੇ ਤੁਸੀਂ ਕੀ ਸੋਚਦੇ ਹੋ। ਉਹਨਾਂ ਨੇ ਦਾਅਵਾ ਕੀਤਾ ਕਿ Chandigarh ਪੰਜਾਬ ਦਾ ਸੀ, ਪੰਜਾਬ ਦਾ ਹੈ ਤੇ ਪੰਜਾਬ ਦਾ ਰਹੇਗਾ। BJP ਪ੍ਰਧਾਨ ਸੁਨੀਲ ਜਾਖੜ ਨੇ ਇਹ ਕਿਹਾ ਕਿ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੇ ਵੀ ਐਲਾਨ ਕੀਤਾ ਕਿ ਕੇਂਦਰ ਦੀ ਪਾਰਟੀਆਂ ਨੇ ਜਿਹੜੀਆਂ ਹਮੇਸ਼ਾ ਇਸੇ ਤਰ੍ਹਾਂ ਦੀਆਂ ਪਾਲਿਸੀਆਂ ਲੈ ਕੇ ਆਉਂਦੀਆਂ ਨੇ ਜਿਨ੍ਹਾਂ ਦੇ ਨਾਲ ਦਾਅਵਾ ਕਮਜ਼ੋਰ ਹੁੰਦਾ ਪੰਜਾਬ ਦਾ, ਜੇਕਰ ਅਜਿਹਾ ਹੁੰਦਾ ਤਾਂ ਪੰਜਾਬ ਦਾ ਦਾਅਵਾ ਖਤਮ ਹੋ ਜਾਵੇਗਾ। ਜ਼ਿਕਰਯੋਗ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਪਿਛਲੇ ਦਿਨਾਂ ਦੇ ਵਿੱਚ ਆਪਣੇ ਮਤਿਆਂ ਦੇ ਵਿੱਚ ਕਿਹਾ ਸੀ ਕਿ ਅਸੀਂ Chandigarh ਦੇ ਲਈ ਲੜਾਈ ਲੜਾਂਗੇ, ਜੋ ਪੰਜਾਬ ਦਾ ਹੱਕ ਹੈ ਉਹ ਪੰਜਾਬ ਨੂੰ ਲੈ ਕੇ ਦੇਵਾਂਗੇ, ਭਾਵੇਂ ਪੰਜਾਬ ਦੀ ਰਾਜਧਾਨੀ ਹੋਵੇ ਭਾਵੇਂ ਪੰਜਾਬ ਦੇ ਪਾਣੀ ਹੋਣ। ਉਧਰ ਦੂਜੇ ਪਾਸੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਉਮੀਦਵਾਰ ਨਹੀਂ ਦਿੱਤਾ, ਪਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਆਪਣਾ ਉਮੀਦਵਾਰ ਜ਼ਰੂਰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਲਖਵੀਰ ਸਿੰਘ ਕੋਟਲਾ ਚੋਣ ਮੈਦਾਨ ਦੇ ਵਿੱਚ ਨੇ, ਜਿਨ੍ਹਾਂ ਦੇ ਐਲਾਨ ਮੌਕੇ ਸਿਮਰਨਜੀਤ ਸਿੰਘ ਮਾਨ ਕਹਿੰਦੇ ਨੇ ਕਿ ਪੰਜਾਬ ਤੇ ਪੰਜਾਬੀਆਂ ਦੇ ਹੱਕਾਂ ਦੇ ਲਈ ਹੁਣ ਤੱਕ ਤੁਸੀਂ ਬਹੁਤ ਸਾਰੇ ਉਮੀਦਵਾਰਾਂ ਨੂੰ ਅਜਮਾ ਚੁੱਕੇ ਹੋ, ਇਸ ਵਾਰ ਤੁਸੀਂ ਜਿਹੜਾ ਕੋਟਲਾ ਨੂੰ ਅਜ਼ਮਾਉਣਾ, ਤੇ ਲਗਾਤਾਰ ਉਹ ਪ੍ਰਚਾਰ ਕਰਦੇ ਦਿਖਾਈ ਦਿੰਦੇ ਨੇ ਤੇ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਦਿਖਾਈ ਦਿੰਦੇ ਨੇ। ਪਰ ਪੰਜਾਬ ਦੀ ਰਾਜਧਾਨੀ ਤੇ ਹਮੇਸ਼ਾ ਸਿਆਸਤ ਹੁੰਦੀ ਰਹੀ ਹੈ, ਪਰ ਇੰਨੇ ਸਾਲ ਹੋਣ ਦੇ ਬਾਵਜੂਦ ਵੀ ਪੰਜਾਬ ਨੂੰ ਰਾਜਧਾਨੀ ਨਹੀਂ ਮਿਲੀ। ਪਿਛਲੇ ਦਿਨਾਂ ਦੇ ਵਿੱਚ ਇੱਕ ਬਿਆਨ ਮੁੱਖ ਮੰਤਰੀ ਸਾਹਿਬ ਦਾ ਆਇਆ ਸੀ, ਜਿਸ ਦੇ ਵਿੱਚ ਉਹ ਕਹਿੰਦੇ ਸੀ ਕਿ ਅਲੱਗ ਜਿਹੜੀ ਵਿਧਾਨ ਸਭਾ ਬਣਾ ਦੇਣੀ ਚਾਹੀਦੀ ਹੈ। ਇਸ ਦਾ ਜ਼ਿਕਰ ਵੀ BJP ਦੇ ਪ੍ਰਧਾਨ ਸੁਨੀਲ ਜਾਖੜ ਨੇ ਕੀਤਾ। ਜੇਕਰ Chandigarh ਲੋਕ ਸਭਾ ਸੀਟ ਦੇ ਨਤੀਜਿਆਂ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਲਗਾਤਾਰ back to back Kirron Kher B J P ਦੇ ਉਮੀਦਵਾਰ ਸੀ, ਉਹ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਆ। ਉਸ ਤੋਂ ਪਹਿਲਾਂ ਪਵਨ ਕੁਮਾਰ ਬਾਂਸਲ ਕਾਂਗਰਸ ਪਾਰਟੀ ਵੱਲੋਂ ਜਿੱਤਣ ਦੇ ਵਿੱਚ ਕਾਮਯਾਬ ਰਹੇ। Chandigarh ਦੇ ਨਿੱਜੀ ਮਸਲੇ ਬਹੁਤ ਨੇ, ਕਿਉਂਕਿ ਬਹੁਤ ਸਾਰੀਆਂ ਕਲੋਨੀਆਂ ਦੇ ਵਿੱਚ, ਪਿੰਡਾਂ ਦੇ ਵਿੱਚ ਬਿਜਲੀ ਜਾਂ ਪਾਣੀ ਨਹੀਂ ਪਹੁੰਚੀ, ਬਹੁਤ ਮੰਦੜੇ ਹਾਲ ਨੇ। ਦੇਖਣ ਨੂੰ ਬਹੁਤ ਥੋੜਾ ਇਲਾਕਾ ਬਹੁਤ ਖੂਬਸੂਰਤ ਹੈ, ਪਰ ਨਾਲ ਦੇ ਇਲਾਕੇ ਨੇ ਜਿਹੜੇ ਉਹ ਉਹਨਾਂ ਉੱਤੇ ਬਹੁਤ ਵਿਕਾਸ ਹੋਣ ਵਾਲਾ ਹੈ। ਤੇ ਹੁਣ ਦੇ ਜੇਕਰ ਉਮੀਦਵਾਰਾਂ ਦੀ ਗੱਲ ਕੀਤੀ ਜਾਵੇ ਤਾਂ BSP ਵੱਲੋਂ ਡਾਕਟਰ ਰਿਤੂ ਸਿੰਘ ਚੋਣ ਮੈਦਾਨ ਦੇ ਵਿੱਚ ਨੇ, ਜਿਹੜੇ ਕਿ Sanjay Tandon ਜਿਹੜੇ ਕਿ BJP ਦੇ ਉਮੀਦਵਾਰ ਨੇ, ਤੇ ਕਾਂਗਰਸ ਪਾਰਟੀ ਅਤੇ ਆਮ ਆਦਮੀ ਪਾਰਟੀ ਦੇ Manish Tewari ਨੇ ਜਿਹੜੇ ਉਹਨਾਂ ਤੇ ਇਲਜ਼ਾਮ ਲਾਉਂਦੇ ਨੇ ਕਿ ਇੱਕ ਸੱਤਰ ਸਾਲ ਤੋਂ ਲੁੱਟਦੇ ਰਹੇ ਆ ਤੇ ਦੂਜੇ ਦਸ ਸਾਲਾਂ ਤੋਂ ਲੁੱਟਦੇ ਰਹੇ ਆ, ਕਿਸੇ ਨੇ Chandigarh ਦੇ ਮਸਲੇ ਹੱਲ ਨਹੀਂ ਕਰੇ। Chandigarh ਦਾ ਜਿਹੜਾ ਥੋੜਾ ਇਲਾਕਾ ਹੈ ਉਹਨਾਂ ਦੇ ਮਸਲੇ ਹੋਰ ਨੇ ਤੇ ਦੂਜੇ ਪਾਸੇ ਜਿਹੜੇ ਪਿੰਡ ਨੇ ਜਾਂ ਕਲੋਨੀਆਂ ਨੇ ਉਹਨਾਂ ਦੇ ਮਸਲੇ ਹੋਰ ਨੇ, ਉਹਨਾਂ ਨੇ ਕਿਸੇ ਦੀ ਸਾਰ ਨਹੀਂ ਲਈ। ਜੇਕਰ ਪਿਛਲੇ ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਅੰਕੜਿਆਂ ਦੇ ਵਿੱਚ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਦੇ ਵਿੱਚ ਕਿਰਨ ਖੈਰ ਜਿੱਤਣ ਦੇ ਵਿੱਚ ਕਾਮਯਾਬ ਰਹੇ ਆ। ਦੋ ਲੱਖ ਇਕੱਤੀ ਹਜ਼ਾਰ ਇੱਕ ਸੌ ਅਠਾਸੀ ਵੋਟਾਂ ਉਹਨਾਂ ਨੂੰ ਪੈਂਦੀਆਂ ਨੇ। ਪੰਜਾਹ ਪ੍ਰਤੀਸ਼ਤ ਵੋਟਾਂ ਲਿਜਾਣ ਦੇ ਵਿੱਚ ਦੋ ਹਜ਼ਾਰ ਉੱਨੀ ਦੀ ਚੋਣ ਦੇ ਵਿੱਚ ਉਹ ਕਾਮਯਾਬ ਰਹਿੰਦੇ ਆ। ਪਵਨ ਕੁਮਾਰ ਬਾਂਸਲ ਜੋ ਕਿ ਕਾਂਗਰਸ ਦੇ ਉਮੀਦਵਾਰ ਸੀ, ਉਹਨਾਂ ਨੂੰ ਵੀ ਚਾਲੀ ਪੁਆਇੰਟ ਪੈਂਤੀ ਪ੍ਰਤੀਸ਼ਤ ਵੋਟਾਂ ਪੈਂਦੀਆਂ ਨੇ, ਇੱਕ ਲੱਖ ਚੁਰਾਸੀ ਹਜ਼ਾਰ ਦੋ ਸੌ ਅਠਾਰਾਂ ਵੋਟਾਂ ਪੈਂਦੀਆਂ ਨੇ। ਆਮ ਆਦਮੀ ਪਾਰਟੀ ਦਾ ਇੱਥੇ ਵੀ ਬੁਰਾ ਹਾਲ ਰਹਿੰਦਾ। ਆਮ ਆਦਮੀ ਪਾਰਟੀ ਦੇ ਹਰਮੋਹਨ ਧਵਨ ਨੇ ਜਿਹੜੇ ਉਹ ਤੇਰਾਂ ਹਜ਼ਾਰ ਸੱਤ ਸੌ ਇਕਿਆਸੀ ਵੋਟਾਂ ਤੱਕ ਸੀਮਤ ਰਹਿ ਜਾਂਦੇ ਆ। ਇਸ ਤੋਂ ਪਹਿਲਾਂ ਦੋ ਹਜ਼ਾਰ ਨੌ ਦੇ ਵਿੱਚ ਪਵਨ ਕੁਮਾਰ ਬਾਂਸਲ ਜਿੱਤਦੇ ਆ ਕਾਂਗਰਸ ਪਾਰਟੀ ਤੋਂ, ਇੱਕ ਲੱਖ ਇਕਾਹਠ ਹਜ਼ਾਰ ਬਿਆਲੀ ਵੋਟਾਂ ਲੈ ਜਾਂਦੇ ਆ ਤੇ BJP ਦੇ ਸਤਿਆਪਾਲ ਜੈਨ ਨੇ ਜਿਹੜੇ ਉਹ ਇੱਕ ਲੱਖ ਤੋਂ ਵੱਧ ਵੋਟਾਂ ਲੈ ਕੇ ਜਾਂਦੇ ਆ। BSP ਦੇ ਹਰਮੋਹਨ ਧਵਨ ਜੋ ਕਿ ਬਾਅਦ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਦੋ ਹਜ਼ਾਰ ਉੱਨੀ ਦੇ ਵਿੱਚ ਉਮੀਦਵਾਰ ਬਣਦੇ ਆ, ਉਦੋਂ ਦੋ ਹਜ਼ਾਰ ਨੌ ਦੇ ਵਿੱਚ BSP ਦੇ ਉਮੀਦਵਾਰ ਸੀ ਤੇ ਇਕਾਹਠ ਹਜ਼ਾਰ ਚਾਰ ਸੌ ਚੌਂਤੀ ਵੋਟਾਂ ਲੈ ਕੇ ਜਾਂਦੇ ਆ। ਚੌਦਾਂ ਦੇ ਵਿੱਚ ਕਿਰਨ ਖੇਰ ਜਿੱਤੇ ਸੀ, ਇੱਕ ਲੱਖ ਇਕਾਨਵੇਂ ਹਜ਼ਾਰ ਤਿੰਨ ਸੌ ਬਾਹਠ ਵੋਟਾਂ ਲੈ ਕੇ ਗਏ ਸੀ ਤੇ ਪਵਨ ਕੁਮਾਰ ਬਾਂਸਲ ਫਿਰ ਤੋਂ ਦੂਜੇ ਨੰਬਰ ਤੇ ਸੀ। ਚੌਦਾਂ ਦੇ ਵਿੱਚ ਵੀ ਤੇ ਉੱਨੀ ਦੇ ਵਿੱਚ ਵੀ ਇੱਕ ਲੱਖ ਇੱਕੀ ਹਜ਼ਾਰ ਸੱਤ ਸੌ ਵੀਹ ਵੋਟਾਂ ਪੈਂਦੀਆਂ ਨੇ ਤੇ ਆਮ ਆਦਮੀ ਪਾਰਟੀ ਦੇ ਗੁਰਕੀਰਤ ਕੌਰ ਨੇ ਜਿਹੜੇ ਉਹ ਇੱਕ ਲੱਖ ਅੱਠ ਹਜ਼ਾਰ ਛੇ ਸੌ ਉਨਾਸੀ ਵੋਟਾਂ। ਦੋ ਹਜ਼ਾਰ ਚੌਦਾਂ ਉਹ ਸਮਾਂ ਸੀ ਜਦ ਆਮ ਆਦਮੀ ਪਾਰਟੀ ਲਗਭਗ ਕਾਫੀ ਲੋਕ ਸਭਾ ਸੀਟਾਂ ਉੱਤੇ ਚੰਗੀਆਂ ਵੋਟਾਂ ਲੈ ਕੇ ਗਏ ਸੀ ਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਆਮ ਆਦਮੀ ਪਾਰਟੀ ਇੱਥੋਂ ਵੀ ਚੰਗੀਆਂ ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹੀ ਸੀ। ਜੇਕਰ ਉਮੀਦਵਾਰਾਂ ਦੀ ਗੱਲ ਕੀਤੀ ਜਾਵੇ ਤਾਂ ਇਸ ਵਾਰ BJP ਵੱਲੋਂ ਸੰਜੇ ਟੰਡਨ ਚੋਣ ਮੈਦਾਨ ਦੇ ਵਿੱਚ ਨੇ। ਉਹਨਾਂ ਨੇ ਹਾਲਾਂਕਿ ਉਹਨਾਂ ਦਾ ਪੋਲੀਟੀਕਲ ਰਿਕਾਰਡ ਨਹੀਂ ਰਿਹਾ, ਪਰ ਉਹਨਾਂ ਦੇ ਪਿਤਾ ਨੇ ਜਿਹੜੇ ਉਹ ਛੇ ਵਾਰ ਵਿਧਾਨ ਸਭਾ ਚੋਣ ਜਿੱਤ ਚੁੱਕੇ ਨੇ ਤੇ ਉਹਨਾਂ ਦਾ ਜਨਮ ਅੰਮ੍ਰਿਤਸਰ ਦੇ ਵਿੱਚ ਹੋਇਆ ਸੀ ਤੇ ਇਸ ਵਾਰ BJP ਦੇ ਉਮੀਦਵਾਰ ਨੇ। ਦੂਜੇ ਪਾਸੇ ਮਨੀਸ਼ ਤਿਵਾਰੀ ਨੇ ਜਿਹੜੇ ਅਨੰਦਪੁਰ ਸਾਹਿਬ ਤੇ ਲੁਧਿਆਣਾ ਤੋਂ ਐਮਪੀ ਰਹਿ ਚੁੱਕੇ ਨੇ ਤੇ ਮੰਤਰੀ ਵੀ ਰਹਿ ਚੁੱਕੇ ਨੇ। ਇਸ ਵਾਰ ਮਨੀਸ਼ ਤਿਵਾਰੀ ਜਿਹੜੇ ਕਿ ਮੌਜੂਦਾ ਅਨੰਦਪੁਰ ਸਾਹਿਬ ਤੋਂ ਐਮਪੀ ਸੀ, ਪਰ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਦੇ ਸਾਂਝੇ ਉਮੀਦਵਾਰ ਦੇ ਤੌਰ ਤੇ ਉਹ ਚੰਡੀਗੜ੍ਹ ਤੋਂ ਉਮੀਦਵਾਰ ਬਣਾਏ ਗਏ ਨੇ। BSP ਵੱਲੋਂ ਡਾਕਟਰ ਰਿਤੂ ਸਿੰਘ ਚਰਚਾ ਦੇ ਵਿੱਚ ਨੇ। ਰਿਤੂ ਸਿੰਘ ਹੋਰੀ ਸਿੱਧਾ ਚੈਲੰਜ ਕਰਦੇ ਆ ਮਨੀਸ਼ ਤਿਵਾਰੀ ਤੇ ਸੰਜੇ ਟੰਡਨ ਨੂੰ। ਉਹ ਕਹਿੰਦੇ ਆ ਕਿ ਸੰਜੇ ਟੰਡਨ ਦੇ ਪਿਤਾ ਨੇ ਬਹੁਤ ਪੈਸਾ ਇਕੱਠਾ ਕਰਿਆ, ਮਨੀਸ਼ ਤਿਵਾਰੀ ਹੋਰੀ ਦੀ ਜਿਹੜੀ ਪਾਰਟੀ ਹੈ ਕਾਂਗਰਸ ਪਾਰਟੀ ਸੱਤਰ ਸਾਲਾਂ ਤੋਂ ਲੁੱਟਦੇ ਰਹੇ ਆ, ਚੰਡੀਗੜ੍ਹ ਦੇ ਜਿਹੜੇ ਮੁੱਦੇ ਸੀ ਉਹਨਾਂ ਨੂੰ ਹੱਲ ਨਹੀਂ ਕਰਿਆ ਗਿਆ। ਸਤਾਹਠ ਤੋਂ ਬਾਅਦ ਕਿੰਨੇ ਵਾਰ ਐਮਪੀ ਜਿਹੜੇ ਬਣ ਚੁੱਕੇ ਨੇ, ਪਰ ਹਲੇ ਤੱਕ ਜਿਹੜੇ ਮੁੱਦੇ ਨੇ ਉਹ ਨਹੀਂ ਸੁਲਝਾਏ ਜਾ ਚੁੱਕੇ। ਜਿਹੜੀਆਂ ਕੁਝ ਕੁ ਇਲਾਕਾ ਜਿਹੜਾ ਵਿਕਸਿਤ ਇਲਾਕਾ ਚੰਡੀਗੜ੍ਹ ਦਾ, ਉਹਨਾਂ ਦੇ ਹੋਰ ਮਸਲੇ ਨੇ ਤੇ ਜਿਹੜੀਆਂ ਕਲੋਨੀਆਂ ਤੇ ਪੇਂਡੂ ਇਲਾਕਾ ਉਹਨਾਂ ਦੇ ਕੁਝ ਹੋਰ ਮਸਲੇ ਨੇ, ਉਹਨਾਂ ਦੀ ਹਲੇ ਤੱਕ ਸੁਣਵਾਈ ਨਹੀਂ ਹੋਈ। ਚੰਡੀਗੜ੍ਹ ਵਰਗੇ ਸ਼ਹਿਰ ਦੇ ਵਿੱਚ ਸੁਣ ਕੇ ਵੀ ਬੜੀ ਹੈਰਾਨੀ ਹੁੰਦੀ ਹੈ ਕਿ ਕੁਝ ਇਲਾਕੇ ਅਜਿਹੇ ਨੇ ਜਿੱਥੇ ਪਾਣੀ ਤੇ ਬਿਜਲੀ ਨਹੀਂ ਪਹੁੰਚਦਾ, ਬਿਜਲੀ ਦੇ ਵੱਡੇ ਵੱਡੇ ਕੱਟ ਲੱਗਦੇ ਨੇ ਤੇ ਪਿੰਡਾਂ ਦੇ ਵਿੱਚ ਜਿਹੜੀ ਪਾਣੀ ਦੀ ਸਮੱਸਿਆ ਉਹ ਬਹੁਤ ਵੱਡੇ ਪੱਧਰ ਤੇ ਬਣੀ ਹੋਈ ਹੈ ਤੇ ਗੰਦਗੀ ਦੇ ਢੇਰ ਬਹੁਤ ਸਾਰੇ ਥਾਵਾਂ ਤੇ ਲੱਗੇ ਹੋਏ ਦਿਖਾਈ ਦਿੰਦੇ ਨੇ। ਇਹ ਵੱਡਾ ਮਸਲਾ ਚੰਡੀਗੜ੍ਹ ਦੇ ਵਿੱਚ ਬਣਿਆ ਹੋਇਆ। Punjab ਦੀ ਰਾਜਧਾਨੀ ਚੰਡੀਗੜ੍ਹ ਦੀ ਗੱਲ ਕਰਾਂਗੇ।